ਨਸ਼ੇ ਦਾ ਵਿਰੋਧ ਕਰਨ ਤੇ ਕਾਤਲਾਨਾ ਹਮਲਾ, ਵਿਰੋਧ ਕਰਨ ਤੇ ਪਰਿਵਾਰ ਨੂੰ ਬਣਾਇਆ ਨਿਸ਼ਾਨਾ, ਦੋ ਨੌਜਵਾਨ ਕੀਤੇ ਗੰਭੀਰ ਜ਼ਖਮੀ। ਅੰਮ੍ਰਿਤਸਰ ਦੇ ਗੇਟ ਹਕੀਮਾ ਇਲਾਕੇ ਦੇ ਵਿੱਚ ਨਸ਼ੇ ਦੇ ਖਿਲਾਫ ਆਵਾਜ਼ ਉਠਾਉਣਾ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ। ਇਲਾਕੇ ਦੇ ਵਿੱਚ ਖੁੱਲ੍ਹੇਆਮ ਚਿੱਟਾ ਵੇਚਣ ਦਾ ਵਿਰੋਧ ਕਰਨ ਕੁਝ ਨਸ਼ਾ ਤਸਕਰਾਂ ਵੱਲੋਂ ਦੋ, ਦੋ ਨੌਜਵਾਨਾਂ ਤੇ ਕਾਤਲਾਨਾ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਹਮਲੇ ਦੇ ਵਿੱਚ ਦੋਵੇਂ ਨੌਜਵਾਨ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਪੀੜਤ ਨੌਜਵਾਨਾਂ ਨੇ ਦੱਸਿਆ ਕਿ ਉਹ ਕਾਫੀ ਸਮੇਂ ਤੋਂ ਆਪਣੇ ਮੁਹੱਲੇ ਦੇ ਵਿੱਚ ਨਸ਼ੇ ਦੀ ਵਿਕਰੀ ਦਾ ਵਿਰੋਧ ਕਰ ਰਹੇ ਸਨ ਅਤੇ ਲੋਕਾਂ ਨੂੰ ਵੀ ਇਸ ਖਿਲਾਫ ਜਾਗਰੂਕ ਕਰਦੇ ਆ ਰਹੇ ਸਨ। ਇਸ ਗੱਲ ਤੋਂ ਨਾਰਾਜ਼ ਹੋ ਕੇ ਦੇਰ ਰਾਤ ਕੁਝ ਨੌਜਵਾਨ ਉਹਨਾਂ ਦੇ ਘਰ ਦੇ ਬਾਹਰ ਆਏ ਅਤੇ ਅਚਾਨਕ ਇੱਟਾਂ, ਪੱਥਰਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲਾ ਇੰਨਾ ਭਿਆਨਕ ਸੀ ਕਿ ਦੋਵੇਂ ਨੌਜਵਾਨ ਲਹੂ ਲੁਹਾਨ ਹੋ ਕੇ ਜ਼ਮੀਨ ਤੇ ਡਿੱਗ ਪਏ। ਦੂਜੇ ਪਾਸੇ ਥਾਣਾ ਗੇਟ ਹਕੀਮਾ ਤੋਂ ਪੁਲਿਸ ਅਧਿਕਾਰੀ ਜਸਵਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਹਮਲੇ ਦੇ ਵਿੱਚ ਸ਼ਾਮਲ ਆਰੋਪੀਆਂ ਦੀ ਪਹਿਚਾਣ ਕਰ ਲਈ ਗਈ ਹੈ ਅਤੇ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪੁਲਿਸ ਵੱਲੋਂ ਕਾਨੂੰਨ ਅਨੁਸਾਰ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ, ਜਦਕਿ ਪੀੜਤ ਪਰਿਵਾਰ ਨਿਆਂ ਅਤੇ ਸੁਰੱਖਿਆ ਦੀ ਜੰਗ ਮੰਗ ਰਹੇ ਨੇ।
ਨਾਂ ਸੁਨੀਤਾ ਜੀ। ਤੇ ਸਵੇਰੇ ਨਾ ਇੱਥੇ ਸਾਡੇ ਚੌਂਕ 'ਚ ਮੁੰਡੇ ਚਿੱਟਾ ਵੇਚਦੇ ਪਏ ਸੀ, ਜੇਗੀ ਦੇ ਬੰਦੇ ਸੀ ਗੇਜੀ ਤੇ ਗੋਪੀ ਉਹਦਾ ਜਿਹੜਾ ਮ- ਬੰਦਾ ਰੱਖਿਆ ਉਹਨੇ, ਉਹ ਵੇਚਦਾ ਪਿਆ ਸੀ।
ਗੋਪੀ। ਵਿਸ਼ੂ ਵਿਸ਼ੂ ਵੀ ਸੀ।
ਤੇ ਮੇਰੇ ਘਰ ਵਾਲੇ ਨੇ ਇੰਨਾ ਕਿਹਾ ਕਿ ਮੈਂ ਚੌਂਕ 'ਚ ਇਹ ਕੰਮ ਨਹੀਂ ਕਰਨ ਦੇਣਾ, ਠੀਕ ਹੈ। ਸ਼ਾਮੀ ਆਣ ਕੇ ਇਹਨਾਂ ਨੇ ਦਾਤਰ ਕਿਰਪਾਨਾਂ ਲਿਆ ਕੇ ਤੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦਾ ਸਿਰ ਸੁਰ ਪਾੜ ਦਿੱਤੇ, ਉਹ ਦਾਖਲ ਜੇ। ਤੇ ਹੁਣ ਮੈਂ ਇਕੱਲੀ ਘਰ ਹੀ ਤੇ ਇਹਨਾਂ ਨੇ ਆਣ ਕੇ ਇੱਟਾਂ ਰੋੜੇ ਚਲਾਏ ਤੇ ਮੈਂ ਭੱਜ ਕੇ ਗਵਾਂਢੀਆਂ ਦੇ ਘਰ ਵੜੀ ਤੇ ਗਵਾਂਢੀਆਂ ਦੇ ਘਰ ਵੀ ਇਹਨਾਂ ਨੇ ਇੱਟਾਂ ਰੋੜੇ ਕਾਫੀ ਚਲਾਏ ਜੇ ਤੇ ਅਸੀਂ ਮਸਾਂ ਬਚਿਆ, ਸਾਡਾ ਇੰਨਾ ਨੁਕਸਾਨ ਹੋਇਆ ਤੁਸੀਂ ਵੇਖ ਸਕਦੇ ਜੇ। ਤੇ ਮੈਂ ਇਹੀ ਕਹਿੰਨੀ ਆ, ਗੇਜੀ ਨੇ ਭੇਜੇ ਆ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ।
ਇੱਥੇ ਇਹਨਾਂ ਦੀ ਕੰਪਲੇਂਟ ਆਈ ਤੇ ਇੱਟ ਰੋੜਾ ਚੱਲਣ ਦੀ, ਤੇ ਇੱਥੇ ਮੌਕੇ ਤੇ ਪਹੁੰਚਾ ਮੈਂ ਤੇ ਨਾਲ ਮੇਰਾ ਦੂਜਾ ਦੂਜਾ ਸਾਥੀ ਆ ਨਰਿੰਦਰ ਸਿੰਘ ਐਸਆਈ। ਇਹਨਾਂ ਦਾ ਘਰ ਦੇ ਵਿੱਚ ਇੱਟ ਰੋੜੇ ਚੱਲੇ ਆ। ਕੋਈ ਦੂਜੀ ਪਾਰਟੀ ਆ ਕੇ ਇਹਨਾਂ ਨੂੰ ਸੱਟਾਂ ਸੁੱਟਾਂ ਲਾ ਗਈ। ਬਾਕੀ ਇੱਕ ਬੰਦਾ ਇਹਨਾਂ ਦਾ ਥੋੜਾ ਜਿਹਾ ਫੱਟੜ ਹੋਇਆ, ਉਹ ਉਹਦੀ ਡਾਟ ਕਟਾਈ ਹੈ ਡਿਊਟੀ ਅਫਸਰ ਸਾਹਿਬ ਨੇ, ਉਹਨਾਂ ਨੂੰ ਉੱਥੇ ਸਿਵਲ ਹਸਪੀਟਲ ਭੇਜਿਆ। ਜਿਹੜਾ ਬਾਕੀ ਦਾ ਮੌਕਾ ਹੁਣ ਉਹ ਡਿਊਟੀ ਅਫਸਰ ਪਰਚਾ ਦੇ ਰਹੇ ਕੋਈ, ਉਹ ਆਣ ਕੇ ਤੇ ਇਹਨਾਂ ਦੀ ਪ੍ਰੋਪਰ ਤਫਤੀਸ਼ ਕਰਨਗੇ ਵੀ ਕਿਹੜੇ ਬੰਦੇ ਨੇ ਸੱਟਾਂ ਲਾਈਆਂ, ਕਿਹੜੇ ਬੰਦੇ ਇੱਟ ਰੋੜਾ ਚਲਾ ਕੇ ਗਏ ਆ।
ਕਿਹੜੇ ਕਿਹੜੇ ਥਾਣੇ ਵਿੱਚ ਪਰਚਾ ਹੋ ਰਿਹਾ?
ਇਹ ਗੇਟ ਕੀ ਹਾਂਜੀ, ਸਾਡੀ ਐਮਰਜੈਂਸੀ ਰਿਸਪੌਂਸ ਹੈ, ਅਸੀਂ ਇੱਥੇ ਮੌਕੇ ਤੇ ਪਹੁੰਚੇ ਆ। ਓਨੀ ਦੇਰ ਅਸੀਂ ਕੰਟਰੋਲ ਕਰਕੇ ਰੱਖਣਾ ਵੀ ਤੁਹਾਡਾ ਹੋਰ ਕੋਈ ਝਗੜਾ ਨਾ ਹੋਵੇ ਜਦ ਤੱਕ ਡਿਊਟੀ ਅਫਸਰ ਸਾਹਿਬ ਨਹੀਂ ਆਉਂਦੇ। ਬਾਕੀ ਸਾਡੇ ਸੀਨੀਅਰ ਅਫਸਰ ਆ ਕੇ ਜਿਹੜੀ ਵੀ ਕਾਰਵਾਈ ਕਰਨਗੇ, ਉਹ ਅਮਲ ਚ ਲਿਆਂਦੀ ਜਾਊ।